ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣਾ ਸਫਾਈ ਦਾ ਤੀਜਾ ਦਿਨ ਤੇ ਅੱਜ ਆਪਾਂ ਆਪਦੇ ਕਮਰੇ ਦੀ ਸਫਾਈ ਕਰਨ ਲੱਗੇ ਹਾਂ। ਪਹਿਲਾਂ ਆਪਾਂ ਡਰਾਇੰਗ ਰੂਮ ਦੀ ਸਫਾਈ ਕੀਤੀ, ਫਿਰ ਬਾਅਦ ਵਿੱਚ ਆਪਾਂ ਇੱਕ ਦਿਨ ਵਿੱਚੋਂ ਸਟੋਰ ਦੀ ਸਫਾਈ ਕੀਤੀ ਸੀ ਤੇ ਉਸ ਤੋਂ ਬਾਅਦ ਫਿਰ ਆਪਾਂ ਦੀਦੀ ਕੇ ਕਮਰੇ ਦੀ ਸਫਾਈ ਕੀਤੀ ਤੇ ਅੱਜ ਆਪਣੇ ਆਪ ਦੇ ਕਮਰੇ ਦੀ ਵਾਰੀ ਆ ਗਈ ਆ। ਵੈਸੇ ਤਾਂ ਹਜੇ ਦੀਵਾਲੀ 'ਚ ਕਾਫੀ ਦਿਨ ਪਏ ਆ, ਸੋ ਪਰ ਹੁਣ ਮੈਨੂੰ ਛੁੱਟੀਆਂ ਸੀ ਬੁਟੀਕ ਤੋਂ ਤੇ ਆਪਾਂ ਸੋਚਿਆ ਵੀ ਸਫਾਈ ਕਰ ਹੀ ਲਈਏ। ਤੇ ਅੱਜ ਆ ਵੇਖੋ ਕੀ ਹਾਲ ਬਣਾ ਰੱਖਿਆ ਮੈਂ ਕਮਰੇ ਦਾ। ਬੈੱਡ ਬੁੱਡ ਚੱਕ ਕੇ ਨਾ ਚੰਗੀ ਤਰ੍ਹਾਂ ਝਾੜਿਆ ਜਾਵੇ ਤਾਂ ਫਿਰ ਚਲੋ ਹਨਾ, ਸਾਲ ਫਿਰ ਆਪਾਂ ਬੈੱਡ ਚੱਕਣੇ ਨਹੀਂ ਹੁੰਦੇ ਕਿ ਸਾਲ ਬਾਅਦ ਹੀ ਚੱਕੇ ਜਾਂਦੇ ਆ।
ਡੇਲੀ ਡੇਲੀ ਜਿੰਨੀ ਮਰਜ਼ੀ ਸਫਾਈ ਕਰ ਲਈਏ, ਪਰ ਫਿਰ ਵੀ ਜਿਹੜੇ ਪੋਚੇ ਦੇ ਨਾ ਲੂੰ ਜੇ ਬਣ ਬਣ ਕੇ ਉਹੀ ਪਤਾ ਨਹੀਂ ਕਿਉਂ ਪਾਵਿਆਂ ਪੂਵਿਆਂ ਦੇ ਸੰਨ ਦੇ ਵਿੱਚ ਉੱਥੇ ਵੜ ਜਾਂਦੇ, ਉਹ ਡੇਲੀ ਤਾਂ ਫਿਰ ਆਪਣੇ ਤੋਂ ਨਿਕਲਦੇ ਹੀ ਨਹੀਂਗੇ ਉਹ।
ਐਤਕੀ ਵੈਸੇ ਵੀ ਅਸੀਂ 2 ਸਾਲਾਂ ਤੋਂ ਬੈੱਡ ਚੱਕੇ ਆ।
ਹਾਂ।
ਤੇ ਇੱਧਰ ਮੇਰੇ ਤਾਂ ਐ ਸਮਾਨ ਦੇ ਖਿਲਾਰੇ ਪਏ ਹੋਏ ਆ।
ਪਿਛਲੀ ਵਾਰੀ ਦੀਵਾਲੀ ਵੇਲੇ ਆਪਾਂ ਜਿਹੜੇ ਬੈੱਡ ਉਹ ਨਹੀਂ ਹਿਲਾਏ ਸੀ, ਵੈਸੇ ਹੀ ਸਫਾਈਆਂ ਕਰ ਲਈਆਂ ਸੀ, ਪਰ ਬੈੱਡ ਨਹੀਂ ਸੀ ਚੱਕੇ ਗਏ। ਇਸ ਵਾਰ ਫੇਰ ਹੁਣ ਵੀ ਬੈੱਡ ਚੱਕ ਕੇ ਚੱਲ ਚੰਗੀ ਤਰ੍ਹਾਂ ਸਫਾਈ ਹੈ ਜਿਹੜੀ ਉਹ ਹੋ ਜੂਗੀ, ਝਾੜੂ ਪੋਚਾ ਚੰਗੀ ਤਰ੍ਹਾਂ ਲੱਗ ਜਾਂਦਾ, ਕੇਰਾ ਕੂੜਾ ਸਾਰਾ ਨਿਕਲ ਜਾਂਦਾ।
ਵੈਸੇ ਤਾਂ ਐਤਕੀ ਆਪਾਂ ਜਿਹੜੀ ਦੀਵਾਲੀ ਉਹ
ਵੈਸੇ ਕੋਈ ਖਾਸ ਨਹੀਂ ਮਨਾਉਣੀ ਗੀ ਆਪਾਂ, ਪਰ ਸਫਾਈ ਤਾਂ ਜ਼ਰੂਰੀ ਹੈ, ਇੰਨੇ ਬਹਾਨੇ ਨਾਲ ਸਫਾਈ ਹੋ ਜਾਂਦੀ ਆ।
ਨਹੀਂ ਕਰਨੀ। ਹਾਂ, ਸਫਾਈ ਆ ਤਾਂ ਉਹ ਤਾਂ ਫਿਰ ਕਰਨੀ ਚਾਹੀਦੀ ਘਰ ਦੀ ਸਫਾਈ ਤਾਂ।
ਵੀ ਇੰਨੇ ਬਹਾਨੇ ਨਾਲ ਸਫਾਈ ਹੋ ਜਾਂਦੀ ਆ।
ਦੀਵਾਲੀ ਹੈ ਜਿਹੜੀ ਉਹ ਇਸ ਵਾਰ ਆਪਾਂ ਇੰਨੀ ਸੈਲੀਬ੍ਰੇਟ ਨਹੀਂ ਕਰਨੀ, ਆਪਾਂ ਦੀਵਾਲੀ ਨਹੀਂ ਮਨਾਉਣੀ, ਕਿਉਂਕਿ ਤਿਉਹਾਰ ਤਾਂ ਆ ਜਾਂਦਾ ਸਾਲ ਬਾਅਦ, ਪਰ ਜਿਹੜੇ ਆਪਾਂ ਨੂੰ ਛੱਡ ਕੇ ਚਲੇ ਜਾਂਦੇ ਆ ਉਹ ਨਹੀਂ ਵਾਪਸ ਆਉਂਦੇ ਕਦੇ ਵੀ। ਸੋ ਬਾਕੀ ਮੇਰਾ ਤਾਂ ਖਲਾਰਾ ਅੱਜ ਬਹੁਤ ਪਿਆ ਪਿਆ ਬਾਹਰ ਵੀ ਤੇ ਇੱਧਰ ਵੀ।
ਇੱਧਰ ਦੇਖੋ ਜੁੱਤੀਆਂ ਦੀ ਸੇਲ ਆ, ਕਿਹਨੇ ਕਿਹਨੇ ਲਿਜਾਣੀਆਂ ਜੁੱਤੀਆਂ ਪਹਿਲਾਂ ਇਹ ਦੱਸੋ।
ਇਹ 'ਚ ਇੱਕ ਚੀਜ਼ ਦਿਖਾਵਾਂ ਤੁਹਾਨੂੰ।
ਇੱਧਰ ਵੀ ਹਜੇ ਜੁੱਤੀਆਂ, ਇੱਧਰ ਵੀ ਜੁੱਤੀਆਂ, ਤਾਂ ਦੇਖੋ।
ਇਹਦੇ 'ਚ ਇੱਕ ਚੀਜ਼ ਦਿਖਾਉਂਦੇ ਆ।
ਆ ਵੀ ਜੁੱਤੀ ਵਾਲੇ ਡੱਬਾ ਆ ਵੀ ਸੱਚ, ਹਜੇ ਜੁੱਤੀਆਂ ਵਾਲੇ ਦੇਖੋ ਇੱਧਰ, ਹਜੇ ਸਰਬਜੀਤ ਕਹਿੰਦੀ ਮੇਰੇ ਕੋਲ ਜੁੱਤੀਆਂ ਹੈ ਨਹੀਂ ਗੀਆਂ।
ਆਹ ਵੇਖੋ, ਇਹ ਮੇਰੀ ਵਿਆਹ ਦੀ ਜੁੱਤੀ ਆ, ਮੈਂ ਆਪਦੇ ਵਿਆਹ ਵਾਲੇ ਦਿਨ ਆਹ ਜੁੱਤੀ ਪਾਈ ਸੀ।
10 ਸਾਲ ਹੋ ਜਾਣੇ ਆ ਨਾ।
10 ਸਾਲ ਹੋ ਚੱਲੇ ਹਨਾ। ਆਹ ਦੇਖੋ। ਆ ਸਾਡੇ ਵਿਆਹ ਦੀ ਫੋਟੋ। ਦੱਸੋ ਕੀ ਬਦਲਾਅ ਆਇਆ 10 ਸਾਲਾਂ ਵਿੱਚ। ਦੇਖੋ ਇੱਧਰ ਕਿੰਨਾ ਪੰਡ ਭੰਡਾਰ ਹਨਾ। ਜਦੋਂ ਕੁੜੀ ਨੂੰ ਆਪਾਂ ਵਿਆਹੁੰਦੇ ਆ ਫਿਰ ਵੀ ਆਪਾਂ ਕਹਿੰਦੇ ਕੁਛ ਨਹੀਂ ਦੇਣਾ, ਕੁਛ ਨਹੀਂ ਦੇਣਾ। ਮੈਨੂੰ ਐ ਸੀ ਮੈਂ ਕੁਛ ਨਹੀਂ ਲੈ ਕੇ ਆਈ ਹਨਾ, ਇਹਨਾਂ ਨੇ ਕਿਹਾ ਸੀ ਤੂੰ ਕੁਛ ਨਾ ਲੈ ਕੇ ਆਈ, ਮੈਂ ਫਿਰ ਵੀ ਇੰਨਾ ਸਮਾਨ ਇਕੱਠਾ ਕਰਕੇ ਲਿਆਈ। ਹਜੇ ਬਾਹਰ ਆਹ ਦੇਖੋ।
ਬਾਹਰ ਦਿਖਾਉਂਦੇ ਤੁਹਾਨੂੰ।
2015 ਚ ਸਾਡਾ ਵਿਆਹ ਹੋਇਆ ਸੀ।
ਪਰ ਉਹਨੇ ਬਣਾ ਕੇ ਦਿੱਤੇ ਜਦੋਂ ਨੂੰ ਉਦੋਂ 16।
ਉਦੋਂ 16, ਕਿਉਂਕਿ ਲਾਸਟ ਤੇ ਹੋਇਆ
ਲਾਸਟ ਤੇ, ਹਾਂ ਸੀਗਾ 2015 ਦੇ ਲਾਸਟ ਤੇ ਸੀ।
ਤੇ ਕੈਲੰਡਰ ਸੀ ਉਸ ਟਾਈਮ ਦਾ।
ਕੈਲੰਡਰ ਉਹਨੇ ਫਿਰ 16 ਦਾ ਹੀ ਬਣਾ ਕੇ ਦਿੱਤਾ।
ਆ ਦੇਖੋ, ਮੈਂ ਆਪਦੇ ਹੱਥੀਂ ਇੱਕ ਹੀ ਚੀਜ਼ ਬਣਾਈ, ਉਹ ਵੀ ਮੈਂ ਤੋੜ ਲਈ। ਇਹ ਲੈਟਰ ਬਾਕਸ ਬਣਿਆ ਵਿਆ।
ਕੋਈ ਵੀ ਆਪਾਂ ਇਹਦੇ ਵਿੱਚ ਪਰਚੀ, ਕੋਈ ਕਾਰਡ, ਕੋਈ ਵੀ ਇਸ ਤਰ੍ਹਾਂ ਪਾ ਸਕਦੇ ਆ ਇਹਦੇ ਵਿੱਚ।
ਇਸ ਤਰ੍ਹਾਂ ਇਹ ਇੱਥੋਂ ਐ ਟੰਗਣ ਵਾਲਾ ਸੀ ਤੇ ਸੋ ਪਤਾ ਨਹੀਂ ਹਰਿੰਦਰ ਨੇ, ਪਤਾ ਨਹੀਂ ਹਰਿੰਦਰ ਨੇ ਤੋੜਤਾ ਇਹ, ਕਿ ਉਹ ਹਰਿੰਦਰ ਵੀ ਛੋਟਾ ਸੀ ਨਾ, ਨਾਲ
ਇਹਨੂੰ ਆਪਾਂ ਠੀਕ ਕਰਾਂਗੇ, ਇਹਨੂੰ ਠੀਕ ਕਰਾਂਗੇ ਇੱਥੋਂ ਆਪਾਂ। ਕਾਫੀ ਟਾਈਮ ਤੇ ਟੰਗਿਆ ਰਿਹਾ ਪਹਿਲਾਂ ਉਧਰ ਪੁਰਾਣੇ ਕਮਰੇ ਸੀ ਜਿਹੜੇ ਆਪਣੇ, ਉਹਨਾਂ ਦੇ ਵਿੱਚ।
ਹਾਂ, ਨਾਲ ਲਮਕ ਜਾਂਦਾ ਸੀ ਇਹ ਵੀ। ਤੇ ਇੱਧਰ ਪਈ ਸਾਡੇ ਵਿਆਹ ਦੀ ਐਲਬਮ।
ਆਹ ਕੱਪੜੇ ਆਪਾਂ ਜਿਹੜੇ ਲਾਹ ਲਏ ਆ, ਦੇਖੋ ਇੱਧਰ ਸਵੇਰ ਧੋ ਕੇ ਪਾਏ ਸੀ ਪਹਿਲਾਂ ਤੇ ਉਹ ਲਾਹ ਕੇ ਰੱਖਤੇ ਆ ਤੇ ਹੁਣ ਹੋਰ ਇਹ ਸਪੈਸ਼ਲ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਵੀ ਆਪਾਂ ਤੁਹਾਨੂੰ ਨਾ ਕਿਸੇ ਵਲੌਗ 'ਚ ਦਿਖਾਵਾਂਗੇ, ਕੋਈ ਵਲੌਗ ਬਣਾਵਾਂਗੇ। ਬੈੱਡ 'ਚੋਂ ਨਿਕਲੀ ਸਾਡੇ ਵਿਆਹ ਦੀ ਐਲਬਮ। ਇਹ ਵੀ ਆਪਾਂ ਇੱਕ ਅਲੱਗ ਵਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਸੋ ਬਾਹਰ ਬਹੁਤ ਖਲਾਰਾ ਪਿਆ ਪਿਆ ਮੇਰੇ ਸਮਾਨ ਦਾ।
ਚਲੋ ਹੁਣ ਤੁਹਾਨੂੰ ਬਾਹਰ ਦਿਖਾਉਨੇ ਆ।
ਸਾਡੇ ਬੈੱਡ 'ਚੋਂ ਤਾਂ ਲੀੜੇ ਹੀ ਲੀੜੇ ਨਿਕਲੇ।
ਆਹ ਦੇਖੋ ਕੱਪੜੇ ਜਿਹੜੇ ਆਪਾਂ ਧੋ ਕੇ ਤੇ ਉਹ ਪਾਤੇ ਆ। ਇੱਧਰ ਵੀ ਸਾਰੇ ਤੇ ਇੱਧਰ ਵੀ ਜਿਹੜੇ ਪਹਿਲਾਂ ਸੁਬਾਹ ਆਪਣੇ ਡੇਲੀ ਵਾਲੇ ਕੱਪੜੇ ਸੀ ਉਹ ਆਪਾਂ ਲਾਹ ਕੇ ਰੱਖ ਲਏ, ਹੁਣ ਤਹਿਆਂ ਲਾਉਂਦੇ ਆ ਉਹਨਾਂ ਦੀਆਂ।
ਆਹ ਦੇਖੋ ਮੇਰੀਆਂ ਚਾਦਰਾਂ। ਆਹ ਕਿਹੜਾ ਟਾਂਕਾ ਪਤਾ ਨਹੀਂ, ਮੈਂ ਜਦੋਂ ਕੱਢੀਆਂ ਹੀ ਨਹੀਂ ਮੈਨੂੰ ਪਤਾ।
ਇਹ ਤਾਂ ਹੈਗਾ ਕੁੰਡੀ ਟਾਂਕਾ ਹੀ ਹੈ ਤਾਂ, ਇਹ ਤਾਂ ਕੁੰਡੀ ਟਾਂਕਾ ਹੀ ਹੈ। ਇਹਦੇ ਨਾਲ ਦੀ ਇੱਕ ਚਾਦਰ ਪਹਿਲਾਂ ਸ਼ੁਰੂ ਕੀਤੀ ਸੀ। ਇਹ ਗੰਢ ਤੋਪਾ, ਇਹ ਬਹੁਤ ਔਖਾ ਬਣਦਾ। ਇਹ ਜਿਹੜਾ ਨਾ ਇਹ ਗੰਢ ਤੋਪਾ, ਇਹ ਕਾਫੀ ਜ਼ਿਆਦਾ ਔਖਾ ਬਣਦਾ।
ਇਹ ਮੈਂ ਨਹੀਂ ਕੱਢੀਆਂ, ਦੀਦੀ ਨੇ ਕੱਢੀਆਂ, ਇਸ ਲਈ ਮੈਨੂੰ ਨਹੀਂ ਪਤਾ ਕਿਹੜਾ ਤੋਪਾ। ਆਹ ਤਾਂ ਇਹਦੇ ਉੱਤੇ ਉੱਤੇ ਲਾਇਆ ਹਨਾ।
ਆਹ ਦੇਖੋ, ਹਾਂ, ਇਹ ਵੀ ਬਹੁਤ ਜ਼ਿਆਦਾ ਰਿਵਾਜ ਚੱਲਿਆ ਸੀ। ਸੋਹਣਾ ਕਿੰਨਾ ਲੱਗਦਾ ਇਹ ਵੀ ਉੱਪਰ ਉੱਪਰ ਲੱਗਿਆ ਹੋਇਆ ਮਸ਼ੀਨ ਦੇ ਨਾਲ ਹੀ। ਇਹ ਫੀਤਾ ਜਿਹਾ ਮਿਲ ਜਾਂਦਾ ਸੀ, ਇਹ ਮਸ਼ੀਨ ਦੇ ਨਾਲ ਹੀ ਲੱਗਿਆ ਹੋਇਆ ਹੈ।
ਇਹ ਮਸ਼ੀਨ ਨਾਲ ਲਾਇਆ ਸੀ। ਆ ਇਹਦੇ ਨਾਲ ਦੀ, ਇਸੇ ਸਰਾਣੇ ਨਾਲ ਨਹੀਂ, ਸਰਾਣੇ ਨਾਲ ਦੀ ਚਾਦਰ।
ਇਹ ਸਿੰਗਲ ਚਾਦਰਾਂ ਜਿਹੜੀਆਂ ਆਪਾਂ ਮੰਜਿਆਂ ਵਾਸਤੇ ਤਿਆਰ ਕਰਦੇ ਹਾਂ, ਪਰ ਅੱਜ ਕੱਲ੍ਹ ਹੁਣ ਨਾ ਕੋਈ ਮੰਜੇ ਡਾਹੁੰਦਾ ਨਾ ਕੋਈ ਵਿਛਾਉਂਦਾ। ਹੁਣ ਤਾਂ ਸਿਆਲ 'ਚ ਵੀ ਬਸ ਅੰਦਰ ਬੈੱਡ 'ਤੇ ਅਤੇ ਗਰਮੀ 'ਚ ਵੀ ਬੈੱਡ 'ਤੇ ਹੀ।
ਆਹ ਚਾਦਰਾਂ ਦੇਖੋ, ਇਹ ਕ੍ਰਾਸ ਸਟਿਚ ਦੀ, ਮੈਨੂੰ ਤਾਂ ਇੰਨਾ ਪਤਾ। ਇਹ ਕ੍ਰਾਸ ਸਟਿਚ ਦੀ ਆ, ਮੈਨੂੰ ਤਾਂ ਇੰਨਾ ਪਤਾ, ਗਾਂਹ ਨਹੀਂ ਮੈਨੂੰ ਪਤਾ। ਤੁਸੀਂ ਦੇਖ ਲਿਓ ਖੁਦ ਵੀ ਇਹ ਕਿਹੜਾ ਟਾਂਕਾ। ਮੈਨੂੰ ਆਹ ਆਉਂਦਾ ਬਸ ਕੱਢਣਾ। ਮੈਂ ਆਹ ਚਾਦਰ ਕੱਢੀ ਐਵੇਂ ਦੀ ਇੱਕ, ਇਹਨੂੰ ਮੱਖੀ ਤੋਪਾ ਕਹਿੰਦੇ ਹੁੰਦੇ ਸੀ ਨਾ, ਪਰ ਆਹ ਨਹੀਂ ਤੇ ਉਹ ਨਹੀਂ ਉਹ ਕੱਢਿਆ।
ਇਹ ਨਹੀਂ, ਇਹ ਤਾਂ ਹੋਰ ਹੈ। ਇਹ ਬਹੁਤ ਸੋਹਣਾ ਬਣਦਾ ਹੈ ਤਾਂ ਡਿਜ਼ਾਇਨ ਕਿੰਨਾ ਸੋਹਣਾ ਬਣਿਆ ਹੋਇਆ ਦੇਖੋ ਇਹ।
ਨਹੀਂ, ਪਰ ਇਸ ਜਾਲੀ ਵਾਲੀ ਚਾਦਰਾਂ ਤੇ ਉਹ ਵੀ ਕੱਢਦੇ ਹੁੰਦੇ ਸੀ ਨਾ।
ਹਾਂ, ਜਾਲੀ ਵਾਲੀ ਚਾਦਰ ਤੇ ਉਹੀ ਕੱਢਿਆ ਜਾਂਦਾ, ਪਰ ਇਹ ਹੋਰ ਟਾਂਕਾ ਸੀ। ਬਹੁਤ ਸੋਹਣਾ ਸੀ ਇਹ।
ਬਹੁਤ ਸੋਹਣੀ ਚਾਦਰ ਕੱਢੀ ਹੈ। ਆਪਾਂ ਤੁਹਾਨੂੰ ਕਿਸੇ ਦਿਨ ਤੁਹਾਨੂੰ ਖੋਲ ਖੋਲ ਪੂਰੇ ਵਲੌਗ 'ਚ ਦਿਖਾਵਾਂਗੇ। ਇੱਕ ਆਹ ਵੇਖੋ, ਆਹ ਮੇਰਾ ਮੰਮੀ ਚਾਦਰ ਸੀ ਸ਼ਾਇਦ ਹਨਾ।
ਇਹ ਮੇਰੀ ਹੈ।
ਮੰਮੀ ਦੀਆਂ ਚਿੱਟੀਆਂ ਸੀ।
ਇਹ ਵੀ ਉਹੀ ਕ੍ਰਾਸ ਸਟਿਚ ਦੀ ਕੱਢੀ ਹੋਈ ਹੈ।
ਪਰ ਇਹ ਰੀਲਾਂ ਨਾਲ ਕੱਢੀ ਹੋਈ ਆ। ਆਹ ਸੀ ਮੰਮੀ ਦੀਆਂ ਚਾਦਰਾਂ।
ਆਹ ਦੋ ਚਾਦਰਾਂ ਮੇਰੀ ਮੰਮੀ ਦੀਆਂ ਸੀ। ਇਹ ਦਸੂਤੀ ਤੇ ਆ ਹਨਾ?
ਹਾਂ।
ਚਿੱਟੇ ਰੰਗ ਦੀਆਂ ਚਾਦਰਾਂ ਦੇਖੋ, ਇਹ ਮੇਰੀ ਮੰਮੀ ਦੀਆਂ ਚਾਦਰਾਂ।
ਇਹ ਤਾਂ ਗਿਣ ਗਿਣ ਕੇ ਤੋਪੇ ਪਾਉਣੇ ਪੈਂਦੇ ਸੀ, ਜਿਵੇਂ ਉਹ ਜਾਲੀ ਵਾਲੀਆਂ, ਆਹ ਜਿਹਨੂੰ ਆਪਾਂ ਜਾਲੀ ਵਾਲੀ ਕਹਿੰਦੇ ਆ, ਇਹਦੇ ਤੇ ਤਾਂ ਬਣੇ ਹੁੰਦੇ ਸੀ, ਉਹਨਾਂ ਹੀ ਮੋਰੀਆਂ ਬਸ ਚੱਕ ਲਈਦੀਆਂ ਸੀ, ਪਰ ਦਸੂਤੀ ਤੇ ਤਾਂ ਗਿਣ ਗਿਣ ਕੇ ਪਾਉਣੇ ਪੈਂਦੇ ਸੀ।
ਆਹ ਮੱਖੀ ਤੋਪਾ ਹੁੰਦਾ ਜਾਲੀ ਵਾਲੀ ਚਾਦਰ ਦੇ ਕੱਢਣ ਵਾਲਾ ਹਨਾ। ਇਹ ਮੇਰੀ ਮੰਮੀ ਦੀਆਂ ਚਾਦਰਾਂ। ਸੋ ਇਹ ਆਪਾਂ ਵਿਛਾਈਆਂ, ਵਿਛਾਉਣੀਆਂ ਤਾਂ ਹੈ ਨਹੀਂ ਇਹਨਾਂ ਨੂੰ, ਆਪਾਂ ਹੀ ਸਾਂਭ ਰੱਖਾਂਗੇ।
ਪਈਆਂ ਹੀ ਆ ਤਾਂ ਵਿਚਾਰੀਆਂ ਹੋ ਜਾਂਦੀਆਂ।
ਪਰ ਇਹ ਨਿਸ਼ਾਨੀ ਹੁੰਦੀ ਆ ਨਾ ਯਾਦ। ਤੇ ਇੱਧਰ ਮੇਰੇ ਵਰੀ ਵਾਲੇ ਸੂਟ ਪਏ ਆ। ਆਹ ਦੇਖੋ, ਮੈਂ ਨਾ ਸਾਂਭ ਕੇ ਰੱਖੇ, ਉੱਚੇ ਹੋ ਗਏ ਹੁਣ।
ਉਦੋਂ ਰਿਵਾਜ ਹੀ ਉੱਚਿਆਂ ਦਾ ਸੀ।
ਹਾਂ, ਪਰ ਮੈਂ ਸਾਂਭ ਕੇ ਰੱਖਿਆ ਵੀ ਮੈਂ ਹੀ ਰੱਖੂੰਗੀ ਇਹ। ਆ ਮੇਰਾ ਵਰੀ ਵਾਲਾ ਸੂਟ ਰੈੱਡ ਕਲਰ ਦਾ ਦੇਖੋ। ਪਹਿਲਾਂ ਵੇਖੋ ਮੈਂ ਇੰਨੀ ਪਤਲੀ ਹੁੰਦੀ ਸੀ।
ਹੁਣ ਅੱਜ
ਨਾ ਕਿੰਨਾ ਉੱਚਾ।
ਇੱਧਰ ਨੂੰ ਹੋ, ਛਾਵੇਂ ਹੋ ਕੇ ਲੈ ਦਿਖਾਈਏ, ਧੁੱਪ 'ਚ ਦਿਸਦਾ ਹੀ।
ਕਿੰਨਾ ਉੱਚਾ। ਦੇਖੋ, ਮੇਰਾ ਰੈੱਡ ਸੂਟ ਸੀ ਵਰੀ ਵਾਲਾ।
ਹੁਣ ਦਿਸਣ ਲੱਗਿਆ ਵਧੀਆ।
ਇਹ ਉਦੋਂ 4-5 ਹਜ਼ਾਰ ਦਾ ਬਣਿਆ ਹੋਣਾ ਤੇ ਹੁਣ ਹਨਾ।
ਕਿੰਨਾ ਜ਼ਿਆਦਾ ਹੈਵੀ ਆ। ਭਾਰ ਹੀ ਬਹੁਤ ਜ਼ਿਆਦਾ ਸੀ।
ਹਾਂ, ਇਹਦਾ ਦੁਪੱਟਾ ਵੀ ਹਾਂ, ਬਹੁਤ ਹੈਵੀ ਸੀ। ਹਜੇ ਇੱਕ ਹੋਰ ਦਿਖਾਉਂਦੀ ਹਾਂ।
ਭਾਰ ਹੀ ਬਹੁਤ ਜ਼ਿਆਦੇ ਆ।
ਉਹਦਾ ਦੁਪੱਟਾ ਤਾਂ ਪਤਾ ਨਹੀਂ ਮੈਂ ਵਿੱਚ ਰੱਖਤਾ ਕਿ ਨਹੀਂ। ਆਹ ਵੇਖੋ, ਆਹ ਸਾਰਿਆਂ ਤੋਂ ਹੈਵੀ ਸੂਟ ਸੀ ਮੇਰਾ ਵਰੀ ਦਾ।
ਇਹ ਵੀ ਵਰੀ ਵਾਲਾ ਹੀ ਸੀ।
ਇਹਦੇ ਪੌਂਚੇ ਬੜੇ ਸੋਹਣੇ ਬਣੇ। ਜਿੱਥੋਂ ਮੈਂ ਸਵਾਇਆ ਸੀ ਨਾ, ਉਹਨੇ ਬੜੀ ਰੀਝ ਨਾਲ ਸਿਉਂ ਕੇ ਦਿੱਤਾ ਸੀ ਸੂਟ। ਸਭ ਤੋਂ ਪਹਿਲਾਂ ਤਾਂ ਪੌਂਚੇ ਵੇਖੋ, ਫੁੱਲ ਬਣੇ ਹੋਏ ਆ। ਇਹ ਵੀ ਉਵੇਂ ਹੀ ਬਣਿਆ ਹੋਇਆ, ਕਾਫੀ ਹੈਵੀ ਆ ਸੂਟ। ਆ ਵੇਖੋ ਮੇਰੀ ਵਰੀ ਦਾ।
ਇਹ ਪਾਇਆ ਸੀ ਪਾਰਟੀ ਤੇ।
ਹਾਂ, ਮੇਰੇ ਵਿਆਹ ਤੋਂ ਅਗਲੇ ਦਿਨ ਪਾਰਟੀ ਸੀਗੀ।
ਪਾਰਟੀ ਵਾਸਤੇ ਸਪੈਸ਼ਲ ਬਣਾਇਆ ਸੀ।
ਜਦੋਂ ਆਪਾਂ ਤੁਹਾਨੂੰ ਐਲਬਮ ਦਿਖਾਵਾਂਗੇ ਨਾ, ਤੁਸੀਂ ਉਹ ਚ ਦੇਖਿਓ, ਉੱਥੇ ਮੇਰੇ ਪਾਇਆ ਪਿਆ ਤੇ ਇਹਦਾ ਦੁਪੱਟਾ ਬਹੁਤ ਹੈਵੀ ਆ। ਇਹ ਮੈਂ ਸਾਂਭ ਕੇ ਰੱਖਿਆ ਹੋਇਆ। ਇਹ ਸਾਰਿਆਂ ਤੋਂ ਮਹਿੰਗਾ ਸੂਟ ਸੀ ਮੇਰੀ ਵਰੀ ਦਾ। ਦੇਖੋ।
ਦੇਖੋ ਇੱਧਰ ਲਹਿੰਗੇ ਵਾਂਗੂ ਬਣਿਆ ਹੋਇਆ ਇਹਦਾ ਦੁਪੱਟਾ ਤਾਂ ਪੂਰਾ। ਭਾਰਾ ਵੀ ਬਹੁਤ ਜ਼ਿਆਦੇ ਆ, ਜਿਹੜਾ ਕਢਾਈ ਦਾ ਨਾ ਭਾਰ ਆ ਬਹੁਤ ਜ਼ਿਆਦੇ ਆ।
ਦੇਖੋ, ਇੰਨਾ ਭਾਰਾ ਦੁਪੱਟਾ ਸੀ ਇਹਦਾ। ਕਿੰਨਾ ਹੈਵੀ, ਉਹਦੇ ਸਟੋਨ ਦੇਖੋ ਕਿੱਡੇ ਕਿੱਡੇ ਲੱਗੇ।
ਜੇ ਜਿਹਾ ਰਿਵਾਜ ਸੀ ਬਸ ਉਦੋਂ।
ਹਾਂ, ਰਿਵਾਜ ਦੇ ਹਿਸਾਬ ਨਾਲ।
ਹੁਣ
ਪਰ ਜਿਹੜਾ ਥੱਲੇ ਦੁਪੱਟਾ ਉਹ ਚਨੌਨ ਦਾ, ਚਨੌਨ ਤੇ ਵਰਕ ਕੀਤਾ ਪਰ ਆ ਬੇਸ ਪੱਟੀ ਦਾ ਵੀ ਹੁਣ ਬਹੁਤ ਟ੍ਰੈਂਡ ਆ।
ਬੇਸ ਪੱਟੀ ਲਾ ਕੇ ਤੇ ਫਿਨਿਸ਼ਿੰਗ ਦਿੱਤੀ ਹੋਈ ਆ। ਹਾਂ।
ਦੇਖੋ, ਮੈਂ ਇਹ ਸਾਂਭ ਕੇ ਰੱਖੇ ਹੋਏ ਆ। ਚਲੋ, ਹੁਣ ਆਪਾਂ ਸਫਾਈ ਕਰ ਲਈਏ, ਫੇਰ ਦਿਖਾਉਂਦੇ ਆ ਤੁਹਾਨੂੰ। ਬਾਕੀ ਮੇਰਾ ਉਹ ਟੈਚੀ ਪਿਆ ਵਰੀ ਵਾਲਾ ਐਡਾ ਭਰਿਆ ਹਜੇ ਉਹ 'ਚ, ਪਰ ਹੁਣ ਮੇਰੇ ਹੁਣ ਵਾਲੇ ਪਾਉਣ ਵਾਲੇ ਕੱਪੜੇ ਆ।
ਚਲੋ ਜੀ, ਹੁਣ ਆਪਾਂ ਠਹਿਰ ਕੇ ਮਿਲਦੇ ਆਂ। ਅੰਦਰੋਂ ਸਾਰੀ ਸਫਾਈ ਕਰ ਲਈਏ, ਫਿਰ ਸਾਰਾ ਸਮਾਨ ਆਪਾਂ ਅੰਦਰ ਰੱਖਾਂਗੇ। ਹੁਣ 2 ਘੰਟੇ ਇਹਨਾਂ ਨੂੰ ਧੁੱਪ ਲੱਗ ਜੂ ਕੱਪੜਿਆਂ ਨੂੰ ਸਾਰਿਆਂ ਨੂੰ।
ਹਾਂਜੀ, ਆ ਦੇਖੋ, ਆਪਣਾ ਰੂਮ ਹੋ ਗਿਆ ਰੈਡੀ। ਇਸ ਵਾਰ ਅਸੀਂ ਵੀ ਥੋੜੀ ਜਿਹੀ ਲੁੱਕ ਚੇਂਜ ਕਰ ਲਈ। ਇੱਧਰ ਆਪਾਂ ਲਾਤੀ ਅਲਮੀਰਾ, ਇੱਧਰ ਸਾਹਮਣੀ ਕੰਧ ਸੀ ਆਪਣੀ ਜਿਹੜੀ, ਆਪਾਂ ਬੈੱਡ ਇਸ ਸਾਈਡ ਲਾਤੇ। ਸੋ ਦੇਖੋ ਜੀ ਆਪਣੇ ਕਮਰੇ ਦੀ ਲੁੱਕ। ਦੇਖੋ, ਇੱਧਰ ਆ ਗਈ ਆਪਣੀ ਬਾਰੀ। ਸੋ ਆਪਾਂ ਇੱਧਰ ਲਾਤੀ ਅਲਮੀਰਾ ਤੇ ਇੱਧਰ ਆਪਾਂ ਆਪਦੀ ਫੋਟੋ ਲਾਤੀ। ਸੋ ਸਾਰੇ ਦੱਸਿਓ ਕਿ ਅੱਜ ਆਪਣਾ ਰੂਮ ਕਿਹੋ ਜਿਹਾ ਲੱਗ ਰਿਹਾ। ਸੋ ਆਪਾਂ ਅੱਜ ਬੈੱਡ ਇੱਧਰ ਲਾਤੇ। ਦੇਖੋ ਜੀ ਆਪਣੇ ਕਮਰੇ ਦੀ ਲੁੱਕ। ਸੋ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਅੱਗੇ ਤੋਂ ਨਵਾਂ ਵਲੌਗ ਲੈ ਕੇ ਕੱਲ ਤੋਂ ਆਪਾਂ ਫਿਰ ਮਿਲਦੇ ਆਂ ਕੱਲ ਨੂੰ। ਸੋ ਸਾਰੇ ਦੱਸਿਓ ਕਿ ਕਿਸ ਤਰ੍ਹਾਂ ਦੇ ਵਲੌਗ ਲੱਗਦੇ ਆ ਸਾਡੇ ਤੁਹਾਨੂੰ। ਜੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਸਾਰੇ ਭੈਣ ਭਰਾਵਾਂ ਦਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।